ਨਾਥਾ।
ਹਾਂ।
ਯਾਰ, ਸਾਡੇ ਲੱਕੜਾਂ ਦੇ ਦੋ ਸੱਪ ਰਹਿੰਦੇ ਨੇ।
ਅੱਛਾ।
ਤੇ ਯਾਰ ਇੱਕ ਗੱਟਾ ਕਣਕ ਦਾ ਦੇ ਤੇ ਪੰਜ ਸੌ ਰੁਪਈਆ ਫੜਦੇ ਹੋ ਯਾਰ।
ਫੜ ਦੇਣਗੇ।
ਨਾ ਬਾਬਾ, ਇਹ ਤਾਂ ਬਾਹਲਾ ਘੱਟ ਹੈ, ਹਜ਼ਾਰ ਰੁਪਿਆ ਤੇ ਦੋ ਗੱਟੇ ਲੈਣੇ ਐ।
ਹਾਂ ਭਰਾਵਾ, ਦੋ ਸੱਪ ਐ, ਜੋੜਾ ਫੜਨੇ ਬਹੁਤ ਔਖੇ ਐ। ਹਜ਼ਾਰ ਰੁਪਿਆ ਤੇ ਦੋ ਗੱਟੇ ਕਣਕ ਦੇ ਦੇ ਦੀ, ਹੁਣ ਫੜ ਕੇ ਲੈ ਜਾਂਦੇ ਐ।
ਉਹ ਨਹੀਂ ਫਰਕ ਪੈਂਦਾ ਯਾਰ, ਥੋੜਾ ਇੱਕ ਗੱਟਾ ਤੇ ਪੰਜ ਸੌ ਰੁਪਈਆ।
ਨਾ ਨਾ ਨਾ, ਜੋੜਾ ਸੱਪ ਦਾ ਹੈ। ਨਹੀਂ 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 ਭਰਾਵਾ, ਅਸੀਂ ਨਹੀਂ।
ਚੱਲ ਸੱਤ ਸੌ ਦੇ ਦੂੰਗਾ ਯਾਰ।
ਨਹੀਂ ਨਹੀਂ ਨਹੀਂ, ਦੋ ਗੱਟੇ ਕਣਕ ਦੇ ਹਜ਼ਾਰ ਰੁਪਿਆ।
ਚੱਲ ਫੜੋ।
ਲਾਏ ਕਰ ਭਗਤਾ, ਦਿਖਾ ਕਿੱਥੇ ਆ ਸੱਪ।
ਹਾਂ।
ਚੱਲ ਚੇਲਿਆ, ਦੇਖ ਕੇ ਆ।
ਆ ਜਾ, ਆ ਜਾ, ਆ ਜਾ ਨਸ਼ਾ।
ਬਾਬਾ ਤੂੰ ਜਾ, ਤੂੰ ਮੇਰਾ ਗੁਰੂ ਐ।
ਤੂੰ ਚੇਲਾ ਯਾਰ, ਤੈਨੂੰ ਸਿਖਾਇਆ ਸਾਰਾ ਕੁਝ, ਮੈਂ ਦੇਖਿਆ, ਫੜ ਦੂੰ ਮੈਂ।
ਨਾ, ਤੂੰ ਮੇਰਾ ਗੁਰੂ ਐ, ਤੂੰ ਜਾ, ਮੈਂ ਕਿਉਂ ਜਾਵਾਂ?
ਕਿਉਂ ਬੇਇੱਜ਼ਤੀ ਕਰਾਉਣਾ ਇਹਦੇ ਮੂਹਰੇ, ਕੁੱਟੂ ਅਗਲਾ। ਦੋ ਗੱਟਿਆਂ ਦੀ ਹਜ਼ਾਰ ਰੁਪਏ ਦੀ ਗੱਲ ਕਰ ਰੱਖੀ ਏ।
ਆ ਜਾ।
ਫਿਰ ਤੂੰ ਮੈਥੋਂ ਵੱਡਾ, ਤੂੰ ਵਗ ਜਾ।
ਤੈਨੂੰ ਸਿਖਾਇਆ ਸਾਰਾ ਕੁਝ, ਕਿਹੜਾ ਸੱਪ ਦੇਖਤਾ ਫੜ ਦੂੰ ਮੈਂ। ਜਾ ਪੁੱਤ ਬਣ ਕੇ। ਐਂ ਗੁਰੂ ਦੀ ਮੰਨਦੇ ਹੁੰਦੇ ਐ।
ਆ ਜਾ।
ਗੁਰੂ ਹੋਰ ਨਾ ਡੰਗ ਮਰਵਾ ਦੇ।
ਹੋ ਹੋ ਬੈਠੇ, ਆ ਬੈਠੇ।
ਡੰਗ ਕੁਛ ਨਹੀਂ ਵੱਜਦਾ ਤੇਰੇ।
ਉਹ ਇੱਥੇ ਬਾਬਾ, ਹੁਣ ਤੂੰ ਆਪ ਫੜ, ਤੈਨੂੰ ਦੱਸਤਾ ਨਾ ਤੈਨੂੰ ਦਿਖਾ ਤੇ।
ਓ ਹੋ ਹੋ ਹੋ, ਸੱਚੀ ਮੁੱਚੀ ਸੀਗੇ ਓਏ?
ਹਾਂ ਹੈਗੇ ਐ, ਦੋ ਜੋੜੇ ਐ।
ਅੱਛਾ ਕਿ ਮੈਨੂੰ ਤਾਂ ਮੁੜਕਾ ਆਉਣ ਲੱਗ ਗਿਆ।
ਕੋਈ ਨਾ ਬਾਬਾ, ਫੜਨ ਦੇ ਵੇਲੇ ਤਾਂ ਮੁੜਕਾ ਆਉਂਦਾ ਹੀ ਹੁੰਦਾ।
ਬਾਬਾ, ਬੀਣ ਬੂਣ ਤਾਂ ਜਾ ਯਾਰ, ਬੀਣ ਹੈ ਨਹੀਂ।
ਉਹ ਬੀਣ ਤਾਂ ਹੈਗੀ ਐ, ਮੈਂ ਕਿਹਾ ਬੀਣ ਤੇ ਹੁਣ ਗਰਮੀ ਵਾਲੀ ਐ, ਜੇ ਨੱਚਣ ਨੁੱਚਣ ਲੱਗ ਗਏ ਤਾਂ ਮੁੜ ਕੇ ਨਾ ਹਟੇ ਤਾਂ ਮੈਨੂੰ ਦੌਰਾ ਪੈ ਜੂ।
ਹਾਂ।
ਕਿੰਨਾ ਕੁ ਚਿਰ ਮੈਂ ਬੀਨ ਵਜਾਊਂਗਾ? ਵੱਧ ਤੋਂ ਵੱਧ ਪੰਜ ਮਿੰਟ ਵਜਾ ਦੂੰ, ਦਸ ਮਿੰਟ ਵਜਾ ਦੂੰਗਾ।
ਕਿਹੜਾ ਟਿਕੇ ਬੈਠੇ ਨੇ।
ਹੁਣ ਤਾਂ ਟਿਕੇ ਬੈਠੇ, ਫਿਰ ਇਹਨਾਂ ਦਾ ਫੜਨ ਦਾ ਕੋਈ ਤਰੀਕਾ ਦੱਸਦੇ ਆਪਾਂ। ਕੇਰਾਂ ਤਾਂ ਤੈਨੂੰ ਦਿਸਤਾ ਗਏ ਮੈਨੂੰ ਵੀ ਹੋ ਬੈਠੇ ਦੋਨੇ, ਠੀਕ ਐ? ਤਾਂ ਮੈਨੂੰ ਐਂ ਲੱਗਦਾ ਦੇਖ ਕੇ ਯਾਰ ਇਹਨਾਂ ਨੂੰ ਵੀ ਦੋ ਗੱਟੇ ਕਣਕ ਦੇ ਤੇ ਹਜ਼ਾਰ ਰੁਪਇਆ ਵੀ ਘੱਟ ਐ।
ਹੂੰ।
ਊਂ ਕੀ ਨਹੀਂ ਯਾਰ, ਇਹਦਾ ਬਾਹਲਾ ਥੋੜਾ ਭਰਾਵਾ, ਸੱਪ ਕਿੱਡੇ ਕਿੱਡੇ ਐ।
ਥੋੜੇ ਨੇ।
ਐਂ ਕਰ ਜੇ ਲਿਆ।
ਚੱਲ ਫਿਰ ਪੰਦਰਾਂ ਸੌ ਲੈ ਲਾ।
ਹਾਂ, ਪੰਦਰਾਂ ਸੌ ਰੁਪਿਆ ਤਿੰਨ ਗੱਟੇ ਕਣਕ ਦੇ।
ਜੇ ਨਾ ਫੜ ਗਏ ਫੇਰ?
ਫਿਰ ਨਾ ਫੜੇ ਗਏ ਤਾਂ ਤੂੰ ਨਾ ਦੇਈਂ।
ਹਾਂ, ਫਿਰ ਤੂੰ ਨਾ ਦੇਈਂ।
ਫਿਰ ਨਾ ਦੇਈਂ।
ਚੱਲ ਫਿਰ ਠੀਕ ਹੈ, ਫੜੋ।
ਐਂ ਕਰ ਚੇਲਿਆ, ਬੋਝ ਕਿਤੇ ਨੇ ਇੱਧਰ ਦੀ ਆ। ਐਂ ਕਰ, ਬੀਨ ਵਜਾਏਗਾ?
ਬਾਬਾ ਤੂੰ ਮੈਨੂੰ ਤਾਂ ਨਹੀਂ ਫਸਵਾਉਂਦਾ ਫਸਵਾਉਂਦਾ?
ਤੈਨੂੰ ਕਾਹਦਾ ਫਸਵਾਉਂਗਾ ਕੰਜਰ ਦਾ, ਡੂਢ ਗੱਟਾ ਤੂੰ ਲੈ ਲਈ, ਵਿੱਚੋਂ ਸੱਤ ਸੌ ਰੁਪਿਆ ਲੈ ਲਈ।
ਬਾਬਾ ਮੈਂ ਬੀਨ ਬੂਨ ਨਾਲ ਪੰਗੇ ਨਹੀਂ ਲੈਂਦਾ, ਤੂੰ ਹੀ ਵਜਾ।
ਮੈਂ ਵਜਾ ਲੈਣਾ ਇੱਧਰ ਦੀ, ਘੇਰਾ ਤਾਂ ਪਾਲਾ ਫਿਰ ਉਹਨਾਂ ਨੂੰ।
ਘੇਰਾ ਤਾਂ ਪਾ ਲੈਣਾ ਹੈ, ਬੀਨ ਤੂੰ ਵਜਾ।
ਓ ਹੋ ਹੋ ਹੋ, ਦੇਖ ਕੇ ਮੁੜਕਾ ਆਈ ਜਾਂਦਾ। ਐਂ ਕਰ ਭਗਤਾ, ਪਾਣੀ ਪਿਆ, ਪਾਣੀ ਪੂਣੀ ਪੀ ਕੇ ਫੜਦੇ ਆ।
ਹਾਂ।
ਜਾ ਚੇਲਿਆ। ਓ ਹੋ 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 ਹੋ।
ਲਿਆਉਣਾ ਪਾਣੀ।
ਹਾਂ ਬਸ ਤਾਂ ਪਾਣੀ ਪਿਆ ਇੱਕ ਗਲਾਸ।
ਮੂੰਹ ਹੀ ਸੁੱਕੀ ਜਾਂਦਾ ਦੇਖ ਕੇ ਯਾਰ, ਸੱਪ ਹੀ ਬੜੇ ਤਕੜੇ ਆ।
ਤੇ ਹੋਰ ਬਾਬਾ, ਮੈਨੂੰ ਤਾਂ ਡਰ ਹੀ ਵਾਲਾ ਲੱਗੀ ਜਾਂਦਾ ਹੈ।
ਡਰ ਤੂੰ ਮੈਨੂੰ ਵੀ ਡਰਾਈ ਜਾਂਦਾ।
ਮੈਂ ਤੈਨੂੰ ਕਿੱਥੇ ਡਰਾਈ ਨਾ, ਤੂੰ ਹੀ ਤਾਂ ਆਖਿਆ ਸੀਗਾ ਵੀ ਦੇਖ ਕੇ ਆ ਉਧਰੋਂ।
ਤੂੰ ਹੀ ਨਹੀਂ ਆਖਿਆ ਜੇ ਇਹੋ ਜਿਹੇ ਬੰਦੇ ਨੂੰ ਤਾਂ ਨਾ ਉਹ ਗੱਲਾਂ ਗੁੱਲਾਂ 'ਚ ਹੀ ਸਾਰ ਦਿੰਦਾ, ਮਾੜੀ ਮੋਟੀ ਸੋਟੀ ਸੂਟੀ ਲਾ ਕੇ ਇੱਧਰ ਭਜਾ ਦੇ, ਆਖਦੇ ਫੜ ਕੇ ਅਸੀਂ ਬਗਲੀ 'ਚ ਪਾ ਲਏ।
ਅੱਛਾ।
ਤੂੰ ਤਾਂ ਉਹਦੀ ਸਪੋਰਟ
ਚੱਲ
ਆ ਲਓ ਪਾਣੀ।
ਕਰਾਈ ਜਾਂਦਾ। ਪਾਣੀ ਪੀਣ ਦੇ।
ਮੂੰਹ ਹੀ ਲਾਣਾ।
ਮੂੰਹ ਲਾ ਲਾ ਤੂੰ ਕਿਹੜਾ ਸੱਪ ਦਾ ਫੜ।
ਸੱਪ ਫੜਦਾ, ਪਾਣੀ ਤਾਂ ਪੀਣ ਗਏ ਯਾਰ, ਮੂੰਹ ਸੁੱਕੀ ਜਾਂਦਾ ਸਾਡਾ।
ਮੈਨੂੰ ਤਾਂ ਲੱਗਦਾ ਤੇ ਤੁਹਾਡੇ ਮੂੰਹ ਤੇ ਬਲਵੱਤਣ ਆਈ ਪਈ ਹੈ।
ਨਹੀਂ ਨਹੀਂ, ਸੱਪ ਤੇਰੇ ਫੜਾਂਗੇ ਜਦੋਂ ਤੇਰੇ ਨਾਲ ਗੱਲ ਹੀ ਕਰ ਲਈ।
ਅਸੀਂ ਬਹੁਤ ਨਾਗਰਾਜ ਫੜੇ ਹੋਏ ਆ।
ਹੂੰ, ਮੈਨੂੰ ਤਾਂ ਪਤਾ ਲੱਗ ਜੂਗਾ।
ਬਥੇਰੇ ਫੜੇ ਆ ਅਸੀਂ, ਬਥੇਰੇ ਫੜੇ ਆ।
ਮੈਨੂੰ ਤਾਂ ਲੱਗਦਾ ਡਰਦੇ ਪਾਣੀ ਪੀ ਜਾਂਦੇ ਹੋ।
ਲੈ ਭਗਤਾ, ਪੀ ਲੈ ਕਰਾਂ। ਆਹਾ,
ਜਾਂ ਫੜਾ ਪਾਣੀ ਮੈਂ ਰੱਖਿਆ ਮੈਂ
ਨਹੀਂ ਨਹੀਂ, ਰੱਖਣਾ ਕਾਹਨੂੰ ਐ, ਫੇਰ ਵੀ ਲੋੜ ਪਊਗੀ, ਧਰ ਦੇ ਇੱਥੇ। ਪਾਣੀ ਦੀ ਤਾਂ ਲੋੜ, ਪਾਣੀ ਪਾ ਪਾ ਕੇ ਫੜਾਂਗੇ।
ਮੈਂ ਫ- ਫੜੋ ਫਿਰ।
ਐਂ ਕਰ ਭਗਤਾ, ਮੈਂ ਬੀਨ ਵਜਾਉਣਾ ਹੈ ਤੇ ਤੂੰ ਇੱਧਰ ਦੀ ਆ ਬੋਚ ਬੋਚ ਕੇ ਦੇਣੀ।
ਬਾਬਾ ਜੀ ਮੇਰੇ ਕੰਨੀ ਬਾਗੇ ਨਾਚਦੇ ਨਾਚਦੇ।
ਉਹ ਨਹੀਂ ਜਾਂਦੇ ਤੇਰੇ ਕੰਨੀ, ਤੂੰ ਮੇਰੀ ਵੀ ਟੱਟੀ ਕੱਢੀ ਜਾਂਦਾ ਤੂੰ।
ਬਾਬਾ ਹੌਲੀ ਬੀਨ ਵਜਵਾਈ, ਕੀ ਪਤਾ ਮੇਰੇ ਚਾਦਰ ਚ ਵੜਵਾ ਦੇ।
ਉਹ ਨਹੀਂ ਤੇਰੇ ਚਾਦਰੇ 'ਚ ਵੜਦੇ, ਕਿਉਂ ਐਂ ਕਰੀ ਜਾਂਦਾ ਤੂੰ? ਜਮੀ ਆਪਣੀ ਬੇਇੱਜ਼ਤੀ ਕਰਾਈ ਨਾ। ਇੱਧਰ ਦੀ ਕਰਾ।
ਚੱਲ ਮੈਂ ਜਾਨਾ ਫਿਰ, ਬੇਇੱਜ਼ਤੀ ਕਾਹਦੀ ਐ?
ਐਂ ਕਰ, ਪਾਣੀ ਦੀ ਘੁੱਟ ਪੀ ਜਾ, ਪਾਣੀ ਪੀ ਜਾ,
ਮੇਰਾ ਤਾਂ ਪਹਿਲੇ ਮੂੰਹ ਸੁੱਕੀ ਜਾਂਦਾ ਸੀ।
ਪਾਣੀ ਪੀ ਲੈ ਚੇਲਿਆ। ਇਹ ਸ਼ੈ ਹੌਲੀ ਹੌਲੀ ਫੜੀ ਜਾਊਗੀ। ਹਾਏ, ਚੇਲਿਆ, ਮੈਨੂੰ ਪੀ ਲੈਂਦੇ ਘੁੱਟ ਕ।
ਚੱਲ ਪੀ ਲੈ ਪੀ ਲੈ ਬਾਬਾ।
ਕੀ ਤੁਸੀਂ ਪਾਣੀ ਨਾਲ ਖੇਡਾਂ ਜੀਆਂ ਕਰੀ ਜਾਂਦੇ ਹੋ? ਤੇ ਫੜਨਾ ਹੈ, ਫੜੋ ਸੱਪ।
ਫੜਦੇ ਆ ਹੁਣ, ਖੜਦੇ ਆ। ਐਡੇ ਵੱਡੇ ਵੱਡੇ ਨਾਗਰਾਜ ਐਂ ਫੜੇ ਜਾਣਗੇ ਯਾਰ? ਤੂੰ ਤਾਂ ਦੇ ਕੇ ਦੋ ਗੱਟਾਂ ਦਾ ਸਾਨੂੰ ਝਾਂਸਾ ਤੇ ਦਿਖਾ ਦੇ ਐਡੇ ਐਡੇ।
ਫੜਨ ਨੂੰ ਹੋਰ ਕੋਈ ਹੋਰ।
ਸਾਨੂੰ ਮੈਨੂੰ ਤਾਂ ਐ ਸੀ ਮਾੜੇ ਮੋਟੇ ਜਿਹੇ ਚੂੰਗਾ ਚੰਗਾ ਹੀ ਫੜ ਲਾਂਗੇ ਅਸੀਂ।
ਫੜੋ ਫੜੋ ਫੜੋ।
ਸਾਨੂੰ ਲੱਗਿਆ ਸੱਪ ਦੇ ਬੱਚੇ ਕਹਿਣਾ ਹੈਗਾ।
ਇਹ ਤਾਂ ਚੂਹੇ ਚਾਹੇ ਫੜੇ ਐ। ਹਾਂ, ਤਾਂ ਚੂਹੇ ਚਾਹੇ ਫੜਿਆ, ਸੱਪ ਨਾਲ ਤਾਂ ਪੇਚੇ ਸਾਡਾ ਪਹਿਲੀ ਵਾਰ ਪਿਆ ਮੈਨੂੰ ਲੱਗਦਾ। ਚੱਲ ਚੇਲਿਆ, ਚੇਲਿਆ,
ਬਾਬਾ ਹੌਲੀ ਪੀਣ ਵੀ ਆਈ।
ਆ ਜਾ, ਪਾਣੀ ਪੀ ਲੈ ਥੋੜਾ ਜਿਹਾ।
ਲੈ ਫੜੀ ਗਣੇ ਤੁਸੀਂ ਨਾਗ, ਮੈਨੂੰ ਤਾਂ ਜਿਹਦੀਆਂ ਡਾਂਗਾਂ ਖਾ ਕੇ ਨਿਕਲੋਗੇ।
ਲੈ ਬਾਬਾ ਘੁੱਟ ਕੇ ਤੂੰ ਵੀ ਪੀ ਲੈ।
ਮੈਨੂੰ ਲੱਗਦਾ ਤੁਸੀਂ ਪਾਣੀ ਨਾਲ ਹੀ ਨਾਟਕ ਕਰੀ ਜਾਂਦੇ ਹੋ, ਕਿਹੜੇ ਤੇ ਕ- ਸੱਪ ਫੜੋਗੇ?
ਖੜ ਜਾ, ਮੈਨੂੰ ਥੋੜਾ ਜਿਹਾ ਮੂੰਹ ਧੋ ਲੈਣ ਦੇ, ਫੇਰ ਫੜਦੇ ਆਂ ਆਪਾਂ।
ਪਾਣੀ ਦੀ ਬਾਲਟੀ ਲਿਆ ਦੇਣਾ ਬਾਬਾ ਜੇ ਨਹਾਉਣਾ ਤਾਂ।
ਨਹੀਂ, ਤੂੰ ਐਂ ਕਰ, ਇੱਕ ਲੀਟਰ ਪਾਣੀ ਦਾ ਹੋਰ ਲਿਆ, ਫੜਦੇ ਆਂ ਅਸੀਂ, ਇੰਨੇ ਦੇ ਲੇਵੇ ਲੱਗਦੇ ਆ ਸੱਪ ਦੇ। ਤੂੰ ਪਾਣੀ ਲਿਆ।
ਮੈਨੂੰ ਲੱਗਦਾ ਮੇਰੇ ਤੋਂ ਲੀਟਰ ਖਾ ਕੇ ਜਾਓਗੇ ਤੁਸੀਂ।
ਤੂੰ ਮਾ- ਪਾਣੀ ਤਾਂ ਯਾਰ ਹੁਣ ਫਿਰ ਪੀਣੀ, ਐਡੇ ਵੱਡੇ ਸੱਪ, ਅੰਦਰਲਾ ਪਾਣੀ ਸੁੱਕ ਜਾਂਦਾ ਸੀ, ਹੌਲੀ ਹੌਲੀ ਪਾਣੀ ਤੇ ਤੇਜਾ ਤੇਜਾ ਕੇ ਫੜਾਂਗੇ।
ਮੈਥੋਂ ਤਾਂ ਨਹੀਂ ਦੇ ਜਾਂਦਾ। ਫੜਨਾ ਫੜ ਨਹੀਂ ਸੀ। ਮੈਨੂੰ ਚ- ਚੱਤਰ ਲੈਣਾ ਲਾ ਮਹੀਨਾ ਦਾ ਤਾ।
ਉਹ ਨਹੀਂ ਭਗਤਾ, ਫੜਦੇ ਆ ਫੜਦੇ ਆ।
ਫੜੋ ਫਿਰ।
ਮੈਂ ਤੈਨੂੰ ਗੱਲ ਦੱਸਾਂ ਸਿੱਧੀ,
ਬਾਬਾ ਦਾ ਪੰਗਾ ਹੀ ਪੈ ਗਿਆ।
ਅਸੀਂ ਨਹੀਂ ਕਦੇ ਸੱਪ ਫੜੇ ਭਰਾਵਾ, ਅਸੀਂ ਚੂਹੇ ਚਾਹੇ ਫੜਦੇ ਰਹਿੰਦੇ ਆਂ। ਐਵੇਂ ਤੈਨੂੰ ਆਖਾਂ, ਸਾਨੂੰ ਤਾਂ ਲੱਗੀ ਜਾਂਦਾ ਡਰ, ਤੂੰ ਕਿਸੇ ਹੋਰ ਤੋਂ ਫੜਵਾ ਲਈ।
ਤਿੰਨ ਘੰਟੇ ਬਾਅਦ ਮੈਨੂੰ ਮੁੜਕ ਮੁੜਕ ਹੀ ਕਹਿ ਕਿਤੇ ਪਾਣੀ ਲਿਆ ਦੇ, ਕਿਤੇ ਚਾਹ ਲਿਆ ਦੇ, ਹੈਂ?
ਅਹੇ।
ਚਾਹ ਲਿਆ ਦੇ।
ਅਰੇ ਬਸ।
ਨਿਕਲੋ ਬਾਹਰ ਮੇਰੇ ਸਾਲੇ ਮੇਰੇ, ਫੜੋ।